P18 news ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤਮੰਨਾ ਬੇਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹਲਕਾ ਧੂਰੀ ਦੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦੀ ਪ੍ਰਗਤੀ ਨੂੰ ਜਾਰੀ ਰੱਖਦੇ ਹੋਏ ਵਾਰਡ ਨੰਬਰ 9 ਅਤੇ ਵਾਰਡ ਨੰਬਰ 14 ਦੇ ਵਿੱਚ ਵੱਖ-ਵੱਖ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਮਾਰਕੀਟ ਕਮੇਟੀ ਧੂਰੀ ਦੇ ਚੇਅਰਮੈਨ ਅਤੇ ਮੁੱਖ ਮੰਤਰੀ ਦਫ਼ਤਰ ਦੇ ਇੰਚਾਰਜ ਰਾਜਵੰਤ ਸਿੰਘ ਕੁੱਲੀ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਕੁੱਲੀ ਨੇ ਕਿਹਾ ਹੈ ਕਿ ਧੂਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹਲਕਾ ਹੈ ਅਤੇ ਇੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਵੱਡੇ ਫਰਕ ਦੇ ਨਾਲ ਵਿਧਾਇਕ ਅਤੇ ਪੰਜਾਬ ਦਾ ਮੁੱਖ ਮੰਤਰੀ ਚੁਣਿਆ। ਉਹਨਾਂ ਨੇ ਨਗਰ ਕੌਂਸਲ ਅਤੇ ਵਿਕਾਸ ਕਾਰਜਾਂ ਦੇ ਨਾਲ ਜੁੜੇ ਸਾਰੇ ਵਿਭਾਗੀ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਜਾਰੀਆਂ ਕੀਤੀਆਂ ਨੇ ਕਿ ਉਹ ਇਲਾਕੇ ਦੇ ਸਾਰੇ ਲੰਬਿਤ ਕਾਰਜਾਂ ਨੂੰ ਇੱਕ ਸਾਲ ਦੇ ਅੰਦਰ ਪੂਰਾ ਕਰਨ। ਉਹਨਾਂ ਕਿਹਾ ਕਿ ਵਿਕਾਸ ਪ੍ਰੋਜੈਕਟਾਂ ਦੇ ਲਈ ਫੰਡਾਂ ਦੀ ਕੋਈ ਕਮੀ ਨਹੀਂ ਰਹੇਗੀ। ਵਾਰਡ ਨੰਬਰ 9 ਵਿੱਚ ਬਾਲਾਜੀ ਮੰਦਰ ਨੂੰ ਜਾਣ ਵਾਲੀ ਇੰਟਰਲੌਕ ਸੜਕ 2 ਮਿਲੀਅਨ ਰੁਪਏ ਦੀ ਲਾਗਤ ਦੇ ਨਾਲ ਬਣਾਈ ਜਾ ਰਹੀ ਹੈ। ਇਸ ਤੋਂ ਇਲਾਵਾ ਵਾਰਡ ਨੰਬਰ 4 ਅਤੇ 14 ਦੇ ਵਿੱਚ ਲਗਭਗ 64 ਮਿਲੀਅਨ ਰੁਪਏ ਵਿਕਾਸ ਕਾਰਜ ਸ਼ੁਰੂ ਕੀਤੇ ਜਾ ਰਹੇ ਨੇ। ਇਸ ਪ੍ਰੋਗਰਾਮ ਦੇ ਵਿੱਚ ਨਗਰ ਕੌਂਸਲ ਧੂਰੀ ਦੀ ਪ੍ਰਧਾਨ ਪੁਸ਼ਪਾ, ਡਾਕਟਰ ਅਨਵਰ, ਵਾਰਡ ਨੰਬਰ 9 ਦੇ ਕੌਂਸਲਰ ਬਲਵਿੰਦਰ ਸਿੰਘ ਔਲਖ, ਆਮ ਆਦਮੀ ਪਾਰਟੀ ਦੇ ਸਮੁੱਚੀ ਸਥਾਨਕ ਲੀਡਰਸ਼ਿਪ ਅਤੇ ਬਾਲਾਜੀ ਮੰਦਰ ਕਮੇਟੀ ਦੇ ਮੈਂਬਰ ਸ਼ਾਮਲ ਰਹੇ।
ਕਹਿਣਾ ਅੱਜ ਵਾਰਡ ਦਾ ਕੰਮ ਸ਼ੁਰੂ ਹੋਇਆ ਇੰਟਰਲੌਕ ਟਾਈਲ ਦਾ, ਕੀ ਕਹਿਣਾ ਸਰਕਾਰ ਵੱਲੋਂ?
ਇਹ ਪਹਿਲਾਂ ਜਿਹੜੀ ਰੋਡ ਹੈ ਮੰਡੀਕਰਨ ਬੋਰਡ ਦੇ ਅੰਡਰ ਸੀ, ਉਹਦੇ ਕਰਕੇ ਤਾਂ ਹੀ ਬਲੈਕ ਰੋਡ ਬਣੀ ਹੋਈ ਹੈ, ਤਾਂ ਹੀ ਥੋੜੀ ਲੇਟ ਹੋ ਗਈ ਇਹ। ਔਰ ਹੁਣ ਅਸੀਂ ਨੇ ਇਹ ਮਿਊਨਿਸਪੈਲਿਟੀ ਦੇ ਅੰਡਰ ਲੈ ਕੇ 28,40,000 ਰੁਪਏ ਦੀ ਕੋਸਟ ਦੇ ਨਾਲ ਇਹਨੂੰ ਬਣਾਉਣਾ ਹੈ। ਇਹਦੇ ਤੇ ਇੰਟਰਲੌਕ ਟਾਇਲ ਪੈਣੀ ਹੈ, ਦੋਨੇ ਪਾਸੇ 8 ਇੰਚੀ ਪਾਈਪ ਬਣੇ ਨੇ। ਤੇ ਔਰ ਇੱਥੇ ਪਾਣੀ ਦਾ ਸਭ ਤੋਂ ਵੱਧ ਜਿਹੜਾ ਵਹਾਅ ਸੀ, ਉਹ ਪਾਣੀ ਧੂਰੀ ਦਾ ਆ ਕੇ ਪਾਣੀ ਇੱਥੇ ਖੜਦਾ ਸੀ, ਪਰ ਹੁਣ ਇਹਨੂੰ ਅਸੀਂ ਉਹ ਹਿਸਾਬ ਨਾਲ ਬਣਾ ਰਿਹਾ, ਇੱਥੇ ਨਾ ਪਾਣੀ ਖੜੇਗਾ, ਨਾ ਹੀ ਕੋਈ ਹੋਰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਏਗੀ।
ਸਰ, ਕੀ ਕਹਿਣਾ, ਅੱਜ ਬਾਲਾ ਜੀ ਮੰਦਿਰ ਵਾਲੀ ਸੜਕ ਦਾ ਨਵ ਨਿਰਮਾਣ ਦਾ ਇੰਟਰਲੌਕ ਟਾਇਲ ਲੱਗਣੀ ਹੈ, ਕੀ ਕਹਿਣਾ ਤੁਹਾਡਾ?
ਅੱਜ ਅਸੀਂ ਵਾਰਡ ਨੰਬਰ 9 ਧੂਰੀ ਦੇ ਵਾਰਡ ਦੇ ਵਿੱਚ ਸਾਡੀ ਸਮੁੱਚੀ ਟੀਮ, ਪ੍ਰਧਾਨ ਜੀ ਪੁਸ਼ਪਾ ਤਾਇਲ ਜੀ, ਡਾਕਟਰ ਅਨਵਰ ਜੀ, ਸਾਡੇ ਇਸ ਵਾਰਡ ਦੇ ਐਮਸੀ ਸਾਹਿਬ, ਸਾਡੇ ਹੋਰ ਜਿੰਨੇ ਵੀ ਸਾਥੀ ਆਏ ਨੇ, ਸਾਰੇ ਮੰਦਿਰ ਦੇ ਸਾਡੇ ਜਿਹੜੀ ਕਮੇਟੀ ਹੈ, ਤੇ ਇਹ ਅੱਜ ਧੂਰੀ ਦੇ ਵਿੱਚ ਵਾਰਡ ਨੰਬਰ 9 ਅਤੇ ਵਾਰਡ ਨੰਬਰ 14 ਦੇ ਵਿੱਚ 64 ਲੱਖ 35 ਹਜ਼ਾਰ ਰੁਪਏ ਦੇ ਜਿਹੜੇ ਕੰਮ ਨੇ ਉਹ ਡਿਵੈਲਪਮੈਂਟ ਦੇ ਕੀਤੇ ਜਾ ਰਹੇ ਨੇ। ਇਹ 9 ਨੰਬਰ ਵਾਰਡ ਦੇ ਵਿੱਚ ਐਮਸੀ ਸਾਹਿਬ ਨੇ ਦੱਸਿਆ ਕਿ ਸਾਡੇ 100% ਕੰਮ ਹੋਏ ਨੇ, ਪਰ ਆਹ ਕੰਮ ਜਿਹੜਾ ਸੀ ਇਹ ਅਧੂਰਾ ਸੀ। ਜਿਹੜੀ ਬਾਲਾ ਜੀ ਮੰਦਿਰ ਦੇ ਅੱਗੇ ਵਾਲੀ ਗਲੀ ਹੈ, ਇਹਦੇ ਇਕੱਲੇ ਤੇ 28 ਲੱਖ ਰੁਪਏ ਲਾ ਕੇ ਇਹਨੂੰ ਬੜੀ ਵਧੀਆ ਨਵੀਨੀਕਰਨ ਨਾਲ ਬਣਾਈ ਜਾਊਗੀ, ਕਿਉਂਕਿ ਇੱਥੇ ਪਹਿਲਾਂ ਪਾਣੀ ਵੀ ਖੜਦਾ ਸੀ ਤੇ ਜਿੰਨਾ ਵੀ ਦੁੱਖਿਆ ਸਿਰ ਸੜਕ ਦਾ ਮਾੜਾ ਹਾਲ ਸੀ, ਇਹਨੂੰ ਵਧੀਆ ਬਿਹਤਰ ਬਣਾਇਆ ਜਾਊਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਧੂਰੀ ਦੇ ਇੱਕ ਇੱਕ ਕਰਕੇ ਕੰਮ ਸਾਰੇ ਡਿਵੈਲਪਮੈਂਟ ਦੇ ਪੂਰੇ ਕੀਤੇ ਜਾਣਗੇ, ਕਿਉਂਕਿ ਇਹ ਜਿਹੜਾ ਹਲਕਾ ਹੈ ਮਾਨ ਸਾਹਿਬ ਦਾ ਆਪਣਾ ਹਲਕਾ ਹੈ। ਧੂਰੀ ਦੇ ਲੋਕਾਂ ਨੇ ਇੱਥੋਂ ਮਾਨ ਸਾਹਿਬ ਨੂੰ ਐਮਐਲਏ ਬਣਾਇਆ ਸੀ। ਅਸੀਂ ਧੂਰੀ ਦੇ ਲੋਕਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਪੈਸੇ ਦੀ ਕੋਈ ਘਾਟ ਨਹੀਂ, ਪੈਸਾ ਵਾਧੂ ਹੈ। ਤੇ ਜਿਹੜੀ ਮੈਂ ਬੇਨਤੀ ਕਰਦਾ, ਸਾਡੇ ਲਾਲ ਸਿੰਘ ਜੀ ਨੇ, ਸਾਰੇ ਐਮਸੀ ਦੇ ਅਧਿਕਾਰੀ ਕਿ ਥੋੜ੍ਹਾ ਜਿਹਾ ਆਪਾਂ ਕੰਮ 'ਚ ਤੇਜ਼ੀ ਲਿਆਈਏ ਤਾਂ ਕਿ ਜਿਹੜੇ ਸਮਾਂ ਸਰਕਾਰ ਦਾ 1 ਸਾਲ ਦਾ ਰਹਿੰਦਾ, ਉਹਦੇ ਵਿੱਚ ਆਪਾਂ ਜਿੰਨੇ ਵੀ ਧੂਰੀ ਦੇ ਕੰਮ ਨੇ ਉਹਨਾਂ ਨੂੰ ਆਪਾਂ ਜਲਦੀ ਨੇਪਰੇ ਚੜ੍ਹਾਈਏ।
ਜਿਹੜਾ ਨਰਮ ਆਹ ਇੰਟਰਲੌਕ ਟਾਈਲ ਦਾ ਕੰਮ ਸ਼ੁਰੂ ਕਰਾਇਆ ਬਾਲਾ ਜੀ ਮੰਦਰ।
ਜਿਵੇਂ ਮੇਰੇ ਤੋਂ ਪਹਿਲਾਂ ਚੇਅਰਮੈਨ ਸਾਹਿਬ ਨੇ ਬੋਲਦਿਆਂ ਦੱਸਿਆ ਕਿ 64,35,000 ਦੇ ਕਰੀਬ ਇਹ ਕੰਮ ਸ਼ੁਰੂ ਕਰਨ ਜਾ ਰਹੇ ਹਾਂ ਅੱਜ। ਤੇ ਬਾਲਾ ਜੀ ਮੰਦਿਰ ਵਾਲਾ ਜਿਹੜਾ ਰੋਡ ਆ, ਬਲਵਿੰਦਰ ਬਿੱਲੂ ਸਾਡੇ ਐਮਸੀ ਨੇ, ਪਾਰਟੀ ਦੇ ਸੀਨੀਅਰ ਆਗੂ ਨੇ, ਇਹਨਾਂ ਦਾ ਆਪਣਾ ਵਾਰਡ ਆ। ਪਹਿਲਾਂ ਹੀ ਇਹਨਾਂ ਨੇ ਆਪਣੇ ਵਾਰਡ ਦੇ ਵਿੱਚ ਤਕਰੀਬਨ 100% ਕੰਮ ਕਰਵਾਏ ਹੋਏ ਨੇ। ਸੀਐਮ ਸਾਹਿਬ ਦਾ ਆਪਣਾ ਹਲਕਾ, ਕਰੋੜਾਂ ਰੁਪਈਆ ਜਿਹੜਾ ਗ੍ਰਾਂਟ ਆ ਰਹੀ ਆ ਦਿਨ ਪਰ ਦਿਨ। ਮਤਲਬ ਸਾਡੀ ਦੀ ਇੱਥੇ ਦੀ ਜਿਹੜੇ ਸਾਡੇ ਅਧਿਕਾਰੀ ਨੇ, ਉਹ ਵੀ ਕਈ ਵਾਰੀ ਇਹ ਹੈਰਾਨ ਹੁੰਦੇ ਨੇ ਕਿ ਸ਼ਾਮ ਨੂੰ ਸਾਨੂੰ ਡਿਟੇਲ ਆ ਜਾਂਦੀ ਆ ਵੀ ਇੰਨੀਆਂ ਤੁਸੀਂ ਪ੍ਰਪੋਜ਼ਲਾਂ ਬਣਾ ਕੇ ਭੇਜੋ, ਕਿਉਂਕਿ ਸੀਐਮ ਸਾਹਿਬ ਦੇ ਹਲਕੇ ਕਰਕੇ ਕੋਈ ਘਾਟ ਨਹੀਂ ਪੈਸੇ ਦੀ। ਪਹਿਲੀਆਂ ਸਰਕਾਰਾਂ ਵਾਂਗ ਨਹੀਂ ਹੈ ਕਿ ਖਜ਼ਾਨਾ ਖਾਲੀ ਆ। ਲਗਾਤਾਰ ਧੂਰੀ ਦੀ ਨੁਹਾਰ ਬਦਲਣ ਦੇ ਲਈ ਮੁੱਖ ਮੰਤਰੀ ਸਾਹਿਬ, ਸਾਡੀ ਸਮੁੱਚੀ ਟੀਮ, ਚੇਅਰਮੈਨ ਸਾਹਿਬ, ਪ੍ਰਧਾਨ ਜੀ ਸਾਰੇ ਲੱਗੇ ਹੋਏ ਆ, ਕਿਉਂਕਿ ਤੁਹਾਨੂੰ ਪਤਾ ਹੀ ਲੱਗਦਾ ਜਦੋਂ ਆਊਟਰ ਏਰੀਆ ਦੇ ਵਿੱਚ ਜਾ ਕੇ ਦੇਖਦੇ ਹੋ ਤੁਸੀਂ, ਧੂਰੀ ਦਾ ਜਿਹੜਾ ਕੰਮ ਹੋਇਆ, ਧੂਰੀ ਦੀ ਨੁਹਾਰ ਬਦਲੀ ਆ। ਇਹ ਇਸ ਕਰਕੇ ਹੀ ਬਦਲੀ ਆ ਕਿ ਮੁੱਖ ਮੰਤਰੀ ਸਾਹਿਬ ਦਾ ਹਲਕਾ ਹੋਣ ਕਰਕੇ। ਧੂਰੀ ਵਾਲਿਆਂ ਨੂੰ ਤਾਂ ਪਹਿਲਾਂ ਕਦੇ ਮਿਨਿਸਟਰੀ ਨਹੀਂ ਮਿਲੀ ਸੀ, ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀ ਅੱਜ ਉਹ ਅਗਵਾਈ ਕਰ ਰਹੇ ਨੇ। ਇਮਾਨਦਾਰ ਮੁੱਖ ਮੰਤਰੀ ਉਹ ਧੂਰੀ ਵਾਲਿਆਂ ਦੇ ਹਿੱਸੇ ਆਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਵੀ ਕੰਮਕਾਰ ਰਹਿੰਦੇ ਆ, ਉਹ ਸਾਰੇ ਬਹੁਤ ਜਲਦੀ ਨਿਬੜੇ।